ਬਦਲਾ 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 ਆ ਆ ਗਿਆ ਪੰਜਾਬ ਦੇ ਵਿੱਚ ਬਦਲਾ ਪੰਜਾਬ ਨੂੰ ਲੁੱਟ ਕੇ ਖਾ ਲਿਆ ਕਰੋੜਾਂ ਦਾ ਕਰਜ਼ਾ ਲੈ ਲਿਆ ਹਜੇ ਵੀ ਬਦਲਾ ਦੇ ਨਾਂ ਤੇ ਬਾਕੀ ਹੈ ਇਹ ਬਿਆਨ ਦਿੱਤਾ ਸੀ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖਾ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਬਦਲਾ ਦੇ ਨਾਂ ਤੇ ਠੱਗਿਆ ਗਿਆ ਤੇ ਸਿਰਫ ਔਰ ਸਿਰਫ ਇੱਕ ਬਦਲਾਅ ਦੇ ਨਾਂ ਤੇ ਲੋਕਾਂ ਨੂੰ ਫਸਾਇਆ ਗਿਆ ਹੈ ਤੇ ਜਿਸ ਨੂੰ ਲੈ ਕੇ ਇਹ ਬਿਆਨ ਦਿੱਤੇ ਗਏ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਨੇ ਆ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿਰਦਾ ਹੋਰ ਕੀ ਕਹਿਣਾ ਹੈ ਸੋ ਅੱਜ ਦੇ ਇਸ ਇਤਿਹਾਸਿਕ ਦਿਨ ਤੇ ਹੋਰ ਹੀ ਕਾਨਫਰੰਸ ਦੇ ਵਿੱਚ ਮੌਜੂਦ ਇਸ ਪੰਡਾਲ ਵਿੱਚ ਸਜੇ ਹਜ਼ਾਰਾਂ ਦੀ ਿਤਦਾਰ ਦੇ ਵਿੱਚ ਸੰਗਤ ਅੱਜ ਦੇ ਇਸ ਦਿਹਾੜੇ ਤੇ ਆਪਾਂ ਨੂੰ ਜਿਹੜੀ ਮਨ ਦੇ ਵਿੱਚ ਆਤਮਾਰਨ ਦੀ ਲੋੜ ਹੈ ਕਿ ਜੇ ਇਸ ਦਿਹਾੜੇ ਤੇ ਆਪਾਂ ਇਕੱਠੇ ਹੋਇਆ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦੇ ਆਂ ਦਸ਼ਮੇਸ਼ ਪਿਤਾ ਸਰਬਸਦਾਨੀ ਸਹਬੇ ਕਮਾਲ ਅਮਰਤ ਦੇ ਦਾਤਾ ਗੁਰੂ ਗੋਬਿੰਦ ਸਿੰਘ ਜੀ ਨੇ ਜਬਰ ਤੇ ਜ਼ੁਲਮ ਦੇ ਖਿਲਾਫ ਲੜਦੇ ਆ ਪੂਰਾ ਪਰਿਵਾਰ ਵਾਰ ਦਿੱਤਾ ਵੱਡੇ ਸਹਿਬਜ਼ਾਦੇ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਹੋ ਗਏ ਛੋਟੇ ਸਹਿਬਜ਼ਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਧੰਨ ਮਾਤਾ ਗੁਜਰ ਕੌਰ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦ ਹੋ ਗਏ ਜਿੱਥੋਂ ਮੈਂ ਫਤਿਹਗੜ੍ਹ ਸਾਹਿਬ ਤੋਂ ਤੁਹਾਡੇ ਕੋਲ ਚੱਲ ਕੇ ਆਇਆ ਦਸ਼ਮੇਸ਼ ਪਿਤਾ ਜੀ ਪਰਿਵਾਰ ਦੀ ਉਹ ਸ਼ਹਾਦਤ ਅੱਜ ਦੇ ਇਸ ਦਿਨ ਤੇ 40 ਮੁਕਤਾਂ ਦੀ ਉਹ ਸ਼ਹਾਦਤ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦਿਆਂ ਸੀ ਆਪਾਂ ਨੂੰ ਕੀ ਦੇ ਕੇ ਗਏ ਨੇ ਗੁਰੂ ਸਾਹਿਬਾਨ ਕਿ ਹਮੇਸ਼ਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਹੈ ਆਵਾਜ਼ ਚੱਕਣੀ ਹੈ ਬਿਨਾਂ ਡਰ ਤੋਂ ਬਿਨਾਂ ਕਿਸੇ ਪੈ ਤੋਂ ਕੋਈ ਡਰਨ ਦੀ ਲੋੜ ਨਹੀਂ ਹਕੂਮਤਾਂ ਤੋਂ ਕਿਉਂਕਿ ਮਰਨ ਲਿਖਾਏ ਮੰਡਲ ਮੈਂ ਹੈ ਮਰਦੇ ਹਰੇਕ ਨੇ ਜਾਣਾ ਪਰ ਮਰਨ ਮਰਨ ਵਿੱਚ ਫਰਕ ਹੁੰਦਾ ਮਰਨਾ ਹਰੇਕ ਨੇ ਪਰ ਉਹ ਮਰਨੀ ਜਿਹੜੀ ਜ਼ਬਰ ਤੇ ਜ਼ੁਲਮ ਦੇ ਖਿਲਾਫ ਹੱਕ ਤੇ ਸੱਚ ਦੇ ਖਿਲਾਫ ਹੋਵੇ ਫਿਰ ਉਹ ਅਮਰ ਹੋ ਜਾਇਆ ਕਰਦੀ ਆ ਉਹ ਜਿਹੜੀ ਕਿੰਨੇ ਸੌ ਸਾਲ ਤੋਂ ਲੜਾਈ ਜ਼ਬਰ ਤੇ ਜ਼ੁਲਮ ਦੇ ਖਿਲਾਫ ਚੱਲ ਰਹੀ ਆ ਉਹ ਲੜਾਈ ਅੱਜ ਵੀ ਖਤਮ ਨਹੀਂ ਹੋਈ ਅੱਜ ਵੀ ਚੱਲ ਰਹੀ ਆ ਸਮੇਂ ਦੀਆਂ ਹਕੂਮਤਾਂ ਝੂਠਦਿਆਂ ਹਕੂਮਤਾਂ ਉਦੋਂ ਵੀ ਸੀ ਬਾਅਦ ਵਿੱਚ ਸੀ ਤੇ ਅੱਜ ਵੀ ਨੇ ਲੋੜ ਆ ਸੱਚ ਤੇ ਹੱਕ ਦੀ ਗੱਲ ਕਰਨ ਵਾਲੀ ਹੱਕ ਤੇ ਸੱਚ ਦੇ ਨਾਲ ਖੜਨ ਦੀ ਤੇ ਹੱਕ ਤੇ ਸੱਚ ਦੀ ਗੱਲ ਕਰਨ ਦੀ ਬਿਨਾ ਕਿਸੇ ਡਰ ਤੋਂ ਬਿਨਾ ਕਿਸੇ ਭੇਤ ਤੋਂ ਕਿਉਂਕਿ ਅੱਜ ਵੀ ਅੱਜ ਵੀ ਹਕੂਮਤਾਂ ਇਹ ਸਮਝੰਦਿਆਂ ਨੇ ਗੱਦੀ ਤੇ ਜੇ ਕੋਈ ਬਹਿ ਜਾਂਦਾ ਕਿ ਅਸੀਂ ਮੁੜ ਕੇ ਜਾਣਾ ਹੀ ਨਹੀਂ ਕਿ ਅਸੀਂ ਜੋ ਕਰਾਂਗੇ ਉਹ ਸਾਰਾ ਕੁਝ ਠੀਕ ਹੈ ਤੇ ਉਹਦੇ ਖਿਲਾਫ ਕੋਈ ਨਹੀਂ ਬੋਲੂ ਜੇ ਕੋਈ ਬੋਲੂ ਉਹਨੂੰ ਚੱਕ ਕੇ ਅੱਜ ਵੀ ਅੰਦਰ ਤੁੰਗਾਂਗੇ ਅੱਜ ਵੀ ਘਾਟਨੇ ਆ ਧੱਕਾ ਕਰਨ ਦੇ ਵਿੱਚ ਝੂਠ ਬੋਲਣ ਦੇ ਵਿੱਚ ਅੱਜ ਦੀਆਂ ਸਰਕਾਰਾਂ ਆਪਣੇ ਸਾਹਮਣੇ ਨੇ ਮੈਂ ਸਖੇਪ ਦੇ ਵਿੱਚ ਆਪਣੀ ਬੇਨਤੀ ਸਮਾਪਤ ਕਰਨੀ ਹੈ ਕਿਉਂਕਿ ਸੀਨੀਅਰ ਲੀਡਰਸ਼ਿਪ ਸਾਰੀ ਬੈਠੀ ਆ ਉਹਨਾਂ ਨੇ ਵਿਚਾਰ ਤੁਹਾਡੇ ਕੋਲ ਰੱਖਣੇ ਨੇ ਅੱਜ ਦੀ ਜਿਹੜੀ ਹਕੂਮਤ ਆ ਉਹ ਤਿੰਨ ਗੱਲਾਂ ਨੂੰ ਲੈ ਕੇ ਬਣੀ ਸੀ ਚਾਰ ਗੱਲਾਂ ਨੂੰ ਲੈ ਕੇ ਨੌਜਵਾਨ ਸਭ ਤੋਂ ਵੱਧ ਨੌਜਵਾਨ ਪੱਪਾ ਪਾਰ ਹੋਏ ਫਿਰਦੇ ਸੀ ਕੀ ਬਦਲਾ ਲਿਆਉਣਾ ਬਦਲਾ ਲਿਆਉਣਾ ਕੀ ਬਦਲਾ ਆਇਆ ਨੌਜਵਾਨਾਂ ਲਈ ਸਭ ਤੋਂ ਜ਼ਰੂਰੀ ਹੁੰਦੀ ਹੈ ਐਜੂਕੇਸ਼ਨ ਤੇ ਐਜੂਕੇਸ਼ਨ ਦਾ ਪਟਾ ਗੁੱਲ ਹੋ ਗਿਆ ਬੁਰਾ ਹਾਲ ਸਕੂਲਾਂ ਤੇ ਕਾਲਜਾਂ ਦੇ ਵਿੱਚ ਸਕਾਲਰਸ਼ਿਪ ਹੋਣੇ ਮਿਲ ਰਹੀ ਗਰੀਬ ਬੱਚਿਆਂ ਨੂੰ ਦਲਿਤ ਬੱਚਿਆਂ ਨੂੰ ਤੇ ਨਾ ਹੀ ਕੋਈ ਨਵੇਂ ਸਕੂਲ ਬਣ ਰਹੇ ਨੇ ਜਿੰਨੇ ਵੀ ਸਕੂਲ ਬਣੇ ਉਹ ਸ਼੍ਰੋਮਣੀ ਕਾਲਜ ਸਰਕਾਰ ਵੇਲੇ ਬਣੇ ਦੂਜੇ ਨੌਜਵਾਨਾਂ ਨਾਲ ਸੰਬੰਧਿਤ ਗੱਲ ਆ ਸਪੋਰਟਸ ਕੱਖਾਂ ਦੀ ਕਬੱਡੀ ਖੇਡ ਲੱਖਾਂ ਦੀ ਲੱਖਾਂ ਤੋਂ ਕਰੋੜਾਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੁਹਾਡੇ ਸਾਹਮਣੇ ਬੈਠੇ ਨੇ ਇਹਨਾਂ ਨੇ ਬਣਾਈ ਸੀ ਖੇਡਾਂ ਨੂੰ ਕਿੱਥੋਂ ਚਾਕੇ ਕਿੱਥੋਂ ਲੈ ਗਏ ਸੀ ਕਬੱਡੀ ਕੱਪ ਹੁੰਦੇ ਸੀ ਵਰਲਡ ਕੱਪ ਹੁੰਦੇ ਸੀ ਪਰ ਅੱਜ ਹਾਲਾਤ ਕੀ ਨੇ ਅੱਜਕ ਛੋਟੇ ਟੂਰਨਾਮੈਂਟਾਂ ਵਿੱਚ ਵੀ ਸਰਕਾਰ ਆਪਣਾ ਰੋਲ ਨਹੀਂ ਨਿਭਾਉਂਦੀ ਉਲਟਾ ਜਿਹੜੇ ਟੂਰਨਾਮੈਂਟ ਕਰਾਉਂਦੇ ਨੇ 1 ਰੁਪਿਆ ਵੀ ਉਹਨਾਂ ਨੂੰ ਦਿੰਦੀ ਨਹੀਂ ਐਜੂਕੇਸ਼ਨ 'ਚ ਇਹ ਫੇਲ ਹੋ ਗਏ ਸਪੋਰਟਸ ਦੇ ਵਿੱਚ ਇਹ ਫੇਲ ਹੋ ਗਏ ਡਿਵੈਲਪਮੈਂਟ ਦੇ ਵਿੱਚ ਇਹ ਫੇਲ ਹੋ ਗਏ ਤੇ ਸਭ ਤੋਂ ਵੱਡੀ ਗੱਲ ਹੈ ਧਰਮ ਦੀ ਅੱਜ ਇਹ ਸਰਕਾਰ ਧਰਮ ਤੇ ਵੀ ਹਮਲੇ ਕਰ ਰਹੀ ਆ ਜਿਵੇਂ 84 ਜੇ ਅਟੈਕ ਹੋਏ ਅੱਜ ਵੀ ਗੁਰੂ ਘਰਾਂ ਦੇ ਵਿੱਚ 4 ਵਜੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੋਂ ਪਹਿਲਾਂ ਧੜਾ ਧੜ ਪੁਣ 4 ਵਜੇ ਬੜ ਕੇ ਗੋਲੀਆਂ ਚਲਾ ਦਿੰਦੀ ਐ ਬੂਟਾ ਸਮੇਤ ਬਣ ਕੇ ਤੇ ਆਪਾਂ RAM ਨਾਲ ਖੜੇ ਦੇਖ ਰਹੇ ਆ ਉਹਦੇ ਖਿਲਾਫ ਉਹਨੇ ਆਵਾਜ਼ ਨਹੀਂ ਚੱਕਰੇ ਜਿੰਨੀ ਚੱਕਣ ਦੀ ਲੋੜ ਐ ਸੋ ਇਸ ਲਈ ਇਹ ਸਰਕਾਰ ਨਾ ਨੌਜਵਾਨਾਂ ਦੀ ਹੋਈ ਨਾ ਕਿਸਾਨਾਂ ਦੀ ਹੋਈ ਨਾ ਬੀਬੀਆਂ ਦੀ ਹੋਈ ਨਾ ਮੁਲਾਜ਼ਮਾਂ ਦੀ ਹੋਈ ਤੇ ਧਰਮ ਦੇ ਖਿਲਾਫ ਵੀ ਜਿਹੜੀ ਸਰਕਾਰ ਆ ਪੂਰੀ ਆਢਾ ਲਾਈ ਖੜੀ ਆ ਸੋ ਇਸ ਲਈ ਲੋੜ ਅਣਖ ਤੇ ਗੈਰ ਦੇ ਨਾਲ ਆਪਣੇ ਆਵਾਜ਼ ਚੁੱਕਣ ਦੀ ਜੇ ਆਪਾਂ ਨਾ ਬੋਲੇ ਤਾਂ ਇਹ ਲੋਕ ਇਹ ਸਰਕਾਰਾਂ ਤੇ ਜਿਹੜੇ ਕਾਬਜ ਨੇ ਜਿਹੜੇ ਦਿੱਲੀ ਏਜੰਡੇ ਵਾਲੇ ਅੱਜ ਸਰਕਾਰਾਂ ਤੇ ਕਾਬਜ ਹੋਏ ਬੈਠੇ ਨੇ ਇਹ ਲੋਕ ਐਵੇਂ ਹੀ ਆਪਾਂ ਨੂੰ ਆਰਥਿਕ ਤੌਰ ਤੇ ਧਾਰਮਿਕ ਤੌਰ ਤੇ ਮਾਨਸਿਕ ਤੌਰ ਤੇ ਤੋੜ ਕੇ ਆਪਾਂ ਨੂੰ ਬਹੁਤ ਨਿਮਾ ਕਰਨਗੇ ਇਸ ਲਈ ਜ਼ਰੂਰਤ ਹੈ ਅਣਖ ਤੇ ਗੈਰਤ ਨੂੰ ਜਗਾ ਕੇ ਇਹ ਦਿੱਲੀ ਏਜੰਡਾ ਪਾਰਟੀਆਂ ਨੂੰ ਪਰੇ ਕਰਕੇ ਪੰਜਾਬ ਜੰਡਾ ਪਾਰਟੀ ਪੰਥ ਜੰਡਾ ਪਾਰਟੀ ਨੂੰ ਅੱਗੇ ਲਿਆਉਣ ਦੀ ਕਿਉਂਕਿ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਪੰਜਾਬ ਦੀ ਖੇਤਰੀ ਪਾਰਟੀ ਦਾ ਝੰਡਾ ਫੜਨਾ ਪੈਣਾ ਹੈ ਝੰਡਾ ਫੜ ਕੇ ਬੋਲਣਾ ਪੈਣਾ ਹੈ ਅੜਨਾ ਪੈਣਾ ਹੈ ਲੜਨਾ ਪੈਣਾ ਤੇ ਖੜਨਾ ਪੈਣਾ ਸੋ ਇਸ ਲਈ ਮੇਰੀ ਬੇਨਤੀ ਹੈ ਅਣਖ ਤੇ ਗੈਰ ਜਗਾਓ ਪੰਜਾਬ ਤੇ ਪੰਜਾਬੀਆਂ ਦੀ ਪਾਰਟੀ ਨੂੰ ਅੱਗੇ ਲਿਆਓ ਪੰਜਾਬ ਬਚਾਓ ਪੰਜਾਬ ਬਚਾਓ ਗੱਜ-ਬੱਜ ਕੇ ਪਾਓ ਫਤਿਹ ਦੀ ਝਾਂਜ ਕਿਉਂਕਿ ਸਟੇ ਸੈਕਟਰੀ ਸਾਹਿਬ ਬਾਰ-ਬਾਰ ਇਸ਼ਾਰਾ ਕਰ ਰਹੇ ਨੇ ਕਿ ਸਾਰੀ ਸਤਕਾਰਯੋਗ ਸੀਨੀਅਰ ਲੀਡਰਸ਼ਿਪ ਬੈਠੀ ਆ ਉਹਨਾਂ ਨੇ ਵਿਚਾਰ ਰੱਖਣੇ ਇੰਨੀਆਂ ਬੇਨਤੀਆਂ ਕਰਦਿਆਂ ਤੁਹਾਡੇ ਤੋਂ ਮਾਫੀ ਮੰਗਦਾ ਗੱਜ-ਬੱਜ ਕੇ ਫਤਿਹ ਦੀ ਝਾਂਜ ਪਾਓ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ